ਉੱਥੇ ਸਰ ਸੈਂਸਰ ਲੱਗੇ ਹੋਏ ਨੇ, ਸੈਂਸਰ ਲੱਗੇ ਹੋਏ ਨੇ। ਕੈਮਰੇ 'ਚ ਜਦੋਂ ਕਲਿੱਕਿੰਗ ਆ ਗਈ ਤੇ ਉਹ ਆਟੋਮੈਟਿਕਲੀ ਚਲਾਨ ਹੋ ਜਾਂਦਾ, ਉਹਦੀ ਪਿਕ ਹੋ ਜਾਂਦੀ ਹੈ ਤੇ ਨਾਲ ਉਹਦਾ ਚਲਾਨ ਹੋ ਜਾਂਦਾ ਵੀ ਇਹ ਹਾਈ ਬੀਮ ਤੇ ਆ ਰਿਹਾ ਸੀਗਾ, ਉਹ ਲਾਈਟ ਰਿਫਲੈਕਟ ਕਰਦੀ ਹੈ ਜਿੱਥੇ। ਹਾਂਜੀ ਹਾਂ, ਕਰਦੇ ਹਾਂ ਕਾਰਵਾਈ ਡੇਲੀ। ਅਸੀਂ ਰੂਟੀਨ ਦੇ ਵਿੱਚ ਡੇਲੀ ਹੀ ਜਿਹਦੇ ਐਕਸਟਰਾ ਲਾਈਟਾਂ ਲੱਗੀਆਂ, ਉਹਦਾ ਐਕਸਟਰਾ ਲਾਈਟ ਦਾ ਚਲਾਨ ਕਰਦੇ ਆ। ਚਲਾਨ ਵੀ ਨਾਲ ਉਹ ਲਾਈਟਾਂ, ਐਕਸਟਰਾ ਲਾਈਟਾਂ ਲਾਉਣੇ ਵੀ ਆ ਅਸੀਂ, ਉਹ ਲਹਾ ਕੇ ਇੱਥੇ ਡਿਸਮੈਂਟਲ ਕਰ ਦਿੰਦੇ ਆ ਵੀ ਨਾ, ਇਹ ਨਹੀਂ ਲਾਉਣੀ, ਇਹ ਖਤਰਨਾਕ ਲਾਈਟਾਂ ਨੇ।
ਹਾਈ ਬੀਮ ਦਾ ਸਰ?
ਹਾਈ ਬੀਮ ਦਾ ਚਲਾਨ ਕਰਦੇ ਆ। ਹਾਈ ਬੀਮ ਦਾ ਜੇ ਸਾਨੂੰ ਪਤਾ ਲੱਗਦਾ ਵੀ ਹਾਂ, ਇਹ ਅੱਖਾਂ 'ਚ ਵੱਜਦੀ ਹੈ ਤੇ ਉਹਦਾ ਚਲਾਨ ਹੁੰਦਾ ਹੈ। ਹਾਈ ਬੀਮ ਦੇ ਵੀ ਚਲਾਨ ਹੁੰਦੇ ਆ। ਕੱਲ ਕੱਲ ਸਾਡੇ ਡੀਐਸਪੀ ਸਾਹਿਬ ਨੇ ਉਹਨਾਂ ਨਾਕਾ ਲਾਇਆ ਸੀ, ਉਹਨਾਂ ਨੇ ਸਪੈਸ਼ਲ ਇਸੇ ਤਹਿਤ ਹੀ ਚਲਾਨ ਕਰਵਾਏ ਨੇ। ਪਰ ਕਿਉਂਕਿ ਸਾਡੀ ਡੇ ਡਿਊਟੀ ਹੁੰਦੀ ਹੈ, ਦਿਨੇ ਦਿਨੇ ਸਾਡੀ ਟ੍ਰੈਫਿਕ ਹੁੰਦੀ ਹੈ, ਸ਼ਾਮ ਨੂੰ ਕਿਉਂਕਿ ਲੇਟ ਆਵਰ ਵੀ ਨਾਕਾ ਲਾਉਨੇ ਆ, ਡਰੰਕ ਐਂਡ ਡਰਾਈਵਿੰਗ ਦਾ ਨਾਕਾ ਲਗਾਉਨੇ ਆ। ਜਿਹਦੇ ਸਾਡੇ ਨਾਕੇ 'ਚ ਕੋਈ ਵੀ ਆਉਂਦਾ ਹੈਗਾ ਹਾਈ ਬੀਮ ਵਾਲਾ ਜਾਂ ਐਕਸਟਰਾ ਲਾਈਟਾਂ ਵਾਲਾ, ਉਹਦਾ ਵੀ ਚਲਾਨ ਨਾਲ ਕਰਦੇ ਆ ਜੀ।